ਜੀ ਕਾ ਖਾਲਸਾ, ਵਾਹਿਗੁਰੂ ਜੀ। ਸੰਗਤ ਜੀ, ਆਹ ਬੰਦਾ ਹੈਗਾ, ਆਹ ਉਹਨਾਂ ਦੇ ਪਿਓ ਬੈਠੇ ਆ, ਫਾਦਰ ਸਾਹਿਬ ਬੈਠੇ ਹੋਏ ਹੈਗੇ ਆ। ਵੀ ਦੱਸੋ, ਆਹ ਬਜ਼ੁਰਗ ਨੂੰ ਕਿੱਦਾਂ ਰੋਡ ਦੇ ਉੱਤੇ ਧੱਕੇ ਖਾਂਦਾ ਫਿਰਦਾ।
ਹਾਂਜੀ।
ਤੇ ਧੱਕੇ ਖਾਂਦਾ ਫਿਰਦਾ ਰੋਡਾਂ ਦੇ ਉੱਤੇ, ਕਿਰਾਏ ਤੇ ਕਮਰਾ ਲਿਆ ਹੋਇਆ। ਵੀ ਦੱਸ ਵੀ ਕਿੰਨਾ ਸੋਹਣਾ ਸਰਦਾਰ ਬੰਦਾ ਹੈਗਾ, ਵੀ ਆਹ ਗੁਰਸਿੱਖ ਬੰਦਾ ਲੱਗਦਾ ਮੈਨੂੰ ਤਾਂ। ਵੀ ਗੁਰਸਿੱਖ ਨਹੀਂ ਹੈਗਾ, ਵੈਸੇ ਤਾਂ ਲੱਗਦਾ ਗੁਰਸਿੱਖ ਹੀ ਆ। ਵੀ ਕਿੰਨੀ ਸੋਹਣਾ ਦਿਹਾੜਾ ਰੱਖਿਆ, ਪੱਗ ਬੰਨੀ ਆ। ਵੀ ਇਦਾਂ ਦੇ ਬੰਦੇ ਵੀ ਹੈਗੇ ਆ ਜਿਹੜੇ ਕਿ ਆਪਣੇ ਪਿਓ ਨੂੰ ਰੋਡਾਂ ਦੇ ਉੱਤੇ ਧੱਕੇ ਖਵਾਉਂਦੇ ਹੈਗੇ ਆ। ਵੀ ਇੰਨਾ ਬੁਰਾ ਹਾਲ ਹੈ। ਵੀ ਮੈਂ ਇਹੀ ਕਹਿਣਾ ਚਾਹੁੰਦਾ ਸੰਗਤਾਂ ਨੂੰ, ਜਿਹੜੇ ਬਜ਼ੁਰਗ ਹੈਗੇ ਆ, ਵੀ ਅੱਜ ਕੱਲ੍ਹ ਇਦਾਂ ਦੇ ਜਿੱਦਾਂ ਦੇ ਪੁੱਤ ਹੈਗੇ ਆ, ਪੁੱਤ ਤੇ ਕਪੁੱਤ ਹੋ ਜਾਂਦੇ ਆ। ਇੱਥੋਂ ਪਤਾ ਲੱਗ ਜਾਂਦਾ, ਇਹ ਮੂੰਹ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਮੇਰਾ ਪੁੱਤ ਤੇ ਕਪੁੱਤ ਆ, ਇਹ ਕਪੁੱਤ ਹੋ ਜਾਂਦੇ ਜਦੋਂ ਬੱਚਿਆਂ ਨੂੰ, ਮਾਂ ਪਿਓ ਨੂੰ ਬਾਹਰ ਕੱਢ ਦਿੰਦੇ ਆ, ਰੋਡਾਂ ਦੇ ਉੱਤੇ ਧੱਕੇ ਖਵਾ ਦਿੰਦੇ ਹੈਗੇ ਆ। ਤੇ ਇਹ ਜਿਹੜੀਆਂ ਚੀਜ਼ਾਂ ਨੇ ਵੀ ਉਹਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ, ਵੀ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਜੋ ਵੀ ਹੁੰਦੀ ਆ, ਤੇ ਇਹਨਾਂ ਦਾ ਇਨਸਾਫ ਕੀਤਾ ਜਾਵੇ ਜਿਹੜੇ ਕੈਨੇਡਾ ਤੋਂ ਆਣ ਕੇ ਬਾਹਰ ਰੋਡਾਂ ਦੇ ਉੱਤੇ ਧੱਕੇ ਖਾਂਦੇ ਫਿਰਦੇ ਹੈਗੇ ਆ। ਵਾਹਿਗੁਰੂ ਜੀ, ਇੰਨੀ ਕੁ ਬੇਨਤੀ ਹੈ ਸਰਕਾਰ ਨੂੰ, ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ, ਕੱਲ੍ਹ ਨੂੰ ਸਾਡੇ ਕੋਲੋਂ ਕੋਈ ਵੱਡਾ ਐਕਸ਼ਨ ਨਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮੋਬਾਈਲ ਦੇ।
ਕੌਣ ਹੈ?
ਤੇ ਫਿਰ ਗੱਲ ਖਤਮ ਹੈ ਵੀ ਮੇਰੇ ਕੋਲ ਵਾਰ-ਵਾਰ ਫੋਨ ਕਾਹਤੇ ਕਰਦਾ ਹੈ?
ਵਾਰ-ਵਾਰ ਅਸੀਂ ਤਾਂ ਪੁੱਛਣਾ, ਸਾਡੇ ਕੋਲੇ ਆਇਆ, ਤੁਹਾਡਾ ਪਿਓ ਫਿਰਦਾ ਰੋਡਾਂ ਤੇ ਧੱਕਾ ਖਾਂਦਾ ਫਿਰਦਾ ਵਿਚਾਰਾ ਪੁੱਤ। ਮੈਂ ਤਾਂ ਤੈਨੂੰ ਇਹੀ ਬੱਚੇ ਕਹਿ ਰਿਹਾ।
ਤੇਰਾ ਪਿਓ ਬੈਠਾ ਹੈ।
ਹੈਂ? ਮੇਰਾ ਪਿਓ ਹੀ ਆ। ਮੇਰੇ ਜਿੰਨੇ ਵੀ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਬੱਚੇ ਜਿਹੜੇ ਬਜ਼ੁਰਗ ਆ, ਉਹ ਮੇਰੇ ਪਿਓ ਨੇ ਜਿੰਨੇ ਆ। ਤੂੰ ਕਿਹੜੀ ਪਾਰਟੀ ਤੋਂ, ਮੈਨੂੰ ਇਹ ਦੱਸ ਪਹਿਲਾਂ ਮੇਰਾ ਵੀਰ।
ਤੈਂ ਮੇਰੇ ਤੋਂ ਕੀ ਲੈਣਾ ਹੈ?
ਤਾਂ ਦੱਸ ਦੇ ਯਾਰ, ਮੇਰਾ ਪੁੱਤ ਨਹੀਂ ਫਿਰ?
ਤੇ ਪੁੱਛੀ ਆ, ਮੈਂ ਤੈਨੂੰ ਦੱਸਤੀ ਗੱਲ।
ਮੇਰਾ ਬੱਚਾ ਨਹੀਂ, ਦੱਸ ਦੇ ਪਾਰਟੀ ਕਿਹੜੀ ਆ? ਕਾਂਗਰਸ ਚੋਂ ਆ, ਅਕਾਲੀ ਚੋਂ ਆ, ਬੀਜੇਪੀ ਚੋਂ ਆ, ਕਿਹੜੀ ਚੋਂ ਆ?
ਗੁਰੂ ਦੀ ਪਾਰਟੀ ਦਾ।
ਹੈਂ, ਗੁਰੂ ਤਾਂ ਮਹਾਰਾਜ ਇਹ ਤਾਂ ਕਰਦੇ ਨਹੀਂ, ਆਪਣੇ ਪਿਓ ਨੂੰ ਘਰੋਂ ਬਾਹਰ ਕੱਢ ਦੋ, ਧੱਕੇ ਖਵਾ ਦੋ। ਪਿਓ ਨੇ ਤਾਂ ਕਿਹਾ ਹੀ ਨਹੀਂ ਕਦੇ, ਗੁਰੂ ਮਹਾਰਾਜ ਨੇ ਤਾਂ ਕਹਿੰਦਾ ਨਹੀਂ ਇਹ।
ਅੱਛਾ।
ਹਾਂ, ਵੀਡੀਓ ਕਾਲ ਕਰ ਲਾਂ ਮੈਂ ਵਾਹਿਗੁਰੂ ਜੀ?
ਕਿਹਨੂੰ?
ਤੁਹਾਨੂੰ ਜੇ ਕਹੋਗੇ ਤਾਂ, ਤੁਹਾਡਾ ਹੁਕਮ ਹੋਵੇ ਤਾਂ।
ਕਿਉਂ ਕਰਾਂ?
ਮੈਂ ਕਿਹਾ ਤੁਹਾਨੂੰ ਦੱਸ ਦਈਏ ਮਾੜਾ ਜਿਹਾ।
ਫੋਨ ਨਹੀਂ ਕਰਨਾ, ਤੁਸੀਂ ਮੈਨੂੰ ਫੋਨ ਨਹੀਂ ਕਰਨਾ, ਅੱਛਾ?
ਮੈਂ ਤਾਂ ਫੋਨ ਨਹੀਂ ਕਰਦਾਗਾ, ਹੁਣ ਅਗਲੀ ਕਾਰਵਾਈ ਅਸੀਂ ਕਰਾਂਗੇ।
ਹਾਂ, ਦੁਬਾਰਾ।
ਹੁਣ ਦੁਬਾਰਾ ਤੂੰ ਮੈਨੂੰ ਫੋਨ ਕਰੇਂਗਾ, ਮੈਂ ਨਹੀਂ ਕਰਦਾ ਹੁਣ।
ਉਹ ਤੂੰ ਜਾ ਯਾਰ, ਤੇਰੇ ਵਰਗੇ 36 ਫਿਰਦੇ ਨੇ ਇੱਥੇ ਮੇਰੇ ਕੋਲ।
ਮੇਰੇ ਵਰਗੇ ਦਾ ਅੱਛਾ, ਇਹਦਾ ਮਤਲਬ ਤੂੰ ਗੁੰਡਾ ਆ, ਕਿਸੇ ਪਾਰਟੀ ਦਾ ਗੁੰਡਾ ਆ, ਤੂੰ ਬਦਮਾਸ਼ ਹੈ, ਚੋਟੀ ਦਾ ਬਦਮਾਸ਼ ਹੈ, ਜਿਹੜਾ ਆਪਣੇ ਪਿਓ ਨੂੰ ਤੂੰ ਇਸ ਹਾਲ ਕਰ ਦੇ।
ਹੁਣ ਜੁੱਟ ਕੇ ਗਏ ਨੇ।
ਨਹੀਂ, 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 ਮੈਂ ਤੁਹਾਡੀ ਗੱਲ ਕਰ ਰਿਹਾ, ਤੂੰ ਕਹਿ ਰਿਹਾ ਵੀ ਮੈਂ ਕੁੱਟ ਕੇ, ਪੁੱਤ ਜੀ, ਬੇਟਾ ਜੀ, ਤੂੰ ਕਹਿ ਰਿਹਾ ਮੈਂ ਕੁੱਟ ਕੇ ਕਹੀ ਭੇਜੇ, ਇਹਦਾ ਮਤਲਬ ਸਰਕਾਰ 'ਚ ਤੇਰੀ ਪੂਰੀ ਠੋਕ ਆ। ਕੱਟ ਗਿਆ, ਕੱਟ ਗਿਆ। ਚੁੱਕਣਾ ਹੀ ਨਹੀਂ ਯਾਰ।
ਸੰਗਤ ਜੀ, ਇਹਨੇ 5 ਕਰੋੜ ਰੁਪਏ ਦੀ ਗੱਲ ਕੀਤੀ, ਕਹਿੰਦਾ ਮੈਂ 5 ਕਰੋੜ ਰੁਪਇਆ ਆਪਣੇ ਪਿਓ ਨੂੰ।
ਹੈਲੋ,
ਹੈਲੋ, ਹਾਂਜੀ ਵਾਹਿਗੁਰੂ ਜੀ, ਮੈਂ ਵਾਹਿਗੁਰੂ ਜੀ ਗੱਲ ਤਾਂ ਕਰ ਲਓ ਗੁਰੂ ਪਿਆਰਿਓ, ਵਾਹਿਗੁਰੂ ਜੀ।
ਉਹ ਮੈਂ ਨਹੀਂ ਗੱਲ ਕਰਨੀ ਭਾਈ ਸਾਹਿਬ, ਮੇਰੇ ਕੋਲ ਮੇਰੀ ਆਪ ਦੀ ਜਥੇਬੰਦੀ ਆ, ਸਮਝੇ ਗੱਲ, ਮੇਰੀ ਆਪ ਦੀ ਜਥੇਬੰਦੀ ਆ।
ਸੰਗਤ ਜੀ ਪਿਆਰਿਓ, ਦੋ ਬਚਨ ਤਾਂ ਕਰੋ। ਜੈ ਬੰਦੀ ਆ ਪਿਆਰਿਓ, ਗੱਲ ਤਾਂ ਸੁਣੋ।
ਮੈਨੂੰ ਇਹ ਧਮਕੀਆਂ ਨਾ ਦਿਓ।
ਜਥੇਦਾਰ ਜੀ ਗੱਲ ਤਾਂ ਸੁਣੋ ਜੇ ਜੈ ਬੰਦੀ ਆ ਤਾਂ।
ਮੈਂ ਨਹੀਂ ਉਹ ਬੰਦੇ ਨੂੰ ਘਰ ਰੱਖ ਸਕਦਾ ਜਿਹਨੇ ਆਪਣਾ ਬਾਪ ਮਾਰਤਾ। ਮੈਂ ਨਹੀਂ ਉਸ ਬੰਦੇ ਨੂੰ ਘਰ ਰੱਖਦਾ ਜਿਹਨੇ ਆਪਣੀ ਮਾਂ ਮਾਰਤੀ।
ਅੱਛਾ, ਤੁਹਾਡੀ ਵਾਲੀ ਤੁਹਾਡੀ ਮਾਂ ਮਾਰਤੀ?
ਹਾਂ ਜੀ ਹਾਂ,
ਤੁਹਾਡੀ ਮਾਂ ਮਾਰਤੀ ਇਹਨਾਂ ਨੇ ਆਪਣੀ ਘਰ ਵਾਲੀ?
ਹਾਂ, ਮੇਰੀ ਮਾਂ ਆ ਜਿਹੜਾ ਦੂਆ ਬੈਠਾ ਨਾਲ ਨਾਲ ਹੋਊਗਾ ਕਿਤੇ, ਇਹਨੇ ਮੇਰੀ ਮਾਂ ਮਾਰੀ, ਇਹਨੇ ਆਪਣਾ ਬਾਪ ਮਾਰਿਆ, ਮੈਂ ਇਹਨਾਂ ਨੂੰ ਘਰ 'ਚ ਨਹੀਂ ਰੱਖ ਸਕਦਾ।
ਅੱਛਾ, ਅੱਛਾ ਅੱਛਾ, ਉਹਦਾ ਤੁਸੀਂ ਤਾਂ ਸਰ ਸਾਰਾ ਖੋਬ ਲੁੱਟ ਲਿਆ ਯਾਰ ਪੁੱਤ, ਉਹਨੂੰ ਵਿਚਾਰਾ ਰੋਡਾਂ ਦੇ ਧੱਕੇ ਖਾਂਦਾ ਫਿਰਦਾ।
ਕੋਈ ਗੱਲ ਨਹੀਂ,
ਹੁਣ 100 ਕਰੋੜ ਰੁਪਏ ਆਪਾਂ 500 ਕਰੋੜ ਦਿੱਤਾ, 1 ਕਰੋੜ ਰੁਪਏ ਦੀ ਵਿਚਾਰੇ ਨੂੰ ਕੋਠੀ ਤਾਂ ਲੈ ਦੇ, ਤੇਰਾ ਪਿਓ ਆ।
ਠੀਕ ਆ, ਤੂੰ ਲੈ ਦੇ।
ਮੇਰੇ ਕੋਲੇ ਹੁੰਦਾ ਤਾਂ ਮੈਂ ਤਾਂ ਲੈ ਹੀ ਦੇਣੀ ਸੀਗੀ।
ਪਾਸੇ ਕੋਲੇ ਗੱਲ ਕਰਦਾ ਮੈਂ, ਇੰਨੀ ਹਮਦਰਦੀ ਤਾਂ ਦਿਖਾਓ।
ਹਮਦਰਦੀ 5 ਕਰੋੜ ਰੁਪਏ ਤੂੰ ਪੁੱਤ ਬੇਟੇ 5 ਕਰੋੜ ਦੀ ਗੱਲ ਕੀਤੀ ਹੈ, 5 ਕਰੋੜ ਤੇਰੇ ਕੋਲੇ ਕਾਟ ਦਿਖਾਣਾ ਵੀ ਆਪਣੇ ਤੇਰਾ ਪਿਓ ਧੱਕੇ ਖਾਂਦਾ ਫਿਰਦਾ ਸੰਗਤ ਨੂੰ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੱਖਣ ਸਿੰਘ।
ਮੱਖਣ ਸਿੰਘ ਜੀ ਬੋਲਦੇ ਆ ਵਾਹਿਗੁਰੂ ਜੀ?
ਨਹੀਂ ਜੀ,
ਆਪ ਜੀ ਦਾ ਨੰਬਰ ਹੈ ਸਰ। ਸਰ ਮੈਂ ਕੁਲਦੀਪ ਸਿੰਘ ਜਥੇਦਾਰ ਬੋਲਦਾ ਜੀ, ਜ਼ਿਲ੍ਹਾ ਲੁਧਿਆਣਾ, ਚੰਡੀਗੜ੍ਹ ਮੋਰਚੇ ਤੋਂ। ਤੇ ਤੁਹਾਡੇ ਬਜ਼ੁਰਗ ਸਾਡੇ ਕੋਲੇ ਆਏ ਹੋਏ ਆ, ਕੈਨੇਡਾ ਤੋਂ ਆਏ ਹੋਏ ਆ, ਧੱਕੇ ਖਾਂਦੇ ਫਿਰਦੇ ਆ ਰੋਡ ਦੇ ਉੱਤੇ। ਦੱਸੋ ਇਹਦਾ ਤਾਂ ਕੀ ਕੀ ਕਸੂਰ ਆ ਵਿਚਾਰੇ ਦਾ?
ਇਹਨਾਂ ਨੂੰ ਪੁੱਛ ਲਓ
ਪੁੱਛਿਆ ਉਹਨਾਂ ਨੇ ਸਾਨੂੰ ਦੱਸਿਆ ਵਾਹਿਗੁਰੂ ਜੀ, ਤੁਸੀਂ ਦੱਸੋ ਉਹਨਾਂ ਨੂੰ ਵਿਚਾਰੇ ਦੀ ਕੋਠੀ ਵੀ ਖੋਲੀ ਆ, ਬਾਹਰ ਕੱਢਿਆ, ਕਿਰਾਏ ਤੇ ਧੱਕੇ ਖਾਂਦੇ ਫਿਰਦੇ ਹੈਗੇ ਆ।
ਤੁਸੀਂ ਨਾ ਮੇਰੀ ਗੱਲ ਸੁਣੋ ਇੱਕ ਮਿੰਟ ਜਥੇਦਾਰ ਜੀ, ਸਾਡਾ ਘਰੇਲੂ ਮਾਮਲਾ, ਠੀਕ ਹੈ ਨਾ ਗੱਲ, ਤੁਸੀਂ ਮੇਰੇ ਨਾਲ ਇਹ ਗੱਲਾਂ ਨਾ ਕਰੋ।
ਹਾਂਜੀ ਵਾਹਿਗੁਰੂ ਜੀ। ਹਾਂਜੀ ਹਾਂਜੀ ਸਰ, ਘਰੇਲੂ ਮਾਮਲਾ ਤਾਂ ਹੈ। ਹੁਣ ਤੈਨੂੰ ਦੇਖੋ ਸੰਤ ਜੀ, ਮੇਰੀ ਗੁੱਸਾ ਨਾ ਮੰਨਿਓ ਗੱਲ ਦਾ। ਦੇਖੋ ਤੁਹਾਨੂੰ ਉਹਨਾਂ ਨੇ ਵੱਡਾ ਕੀਤਾ, ਤੁਹਾਨੂੰ ਗੋਦੀ ਚੱਕ ਚੱਕ ਕੇ ਐਡਾ ਵੱਡਾ ਕੀਤਾ, ਅੱਜ ਉਹ ਵਿਚਾਰਾ ਧੱਕੇ ਖਾਂਦਾ ਫਿਰਦਾ, ਕਦੀ ਕਿਤੇ ਖਾਂਦਾ ਫਿਰਦਾ, ਕਦੀ ਕਿਤੇ। ਤੁਸੀਂ ਦੇਖੋ ਨਾ, ਤੁਹਾਡਾ ਘਰੇਲੂ ਮਾਮਲਾ ਘਰ ਦੇ ਵਿੱਚ ਰਹਿਣਾ ਚਾਹੀਦਾ, ਜਦੋਂ ਬਾਹਰ ਆ ਜਾਵੇ ਗੱਲ ਤੇ ਖਲਾਰਾ ਪੈ ਜਾਂਦਾ ਪੁੱਤ ਜੀ। ਇਹ ਆਪਾਂ ਨੂੰ ਸਵੇੜਨਾ ਚਾਹੀਦਾ ਹੈਗਾ, ਘਰ ਦੇ ਵਿੱਚ ਹੀ ਰੱਖਣਾ ਚਾਹੀਦਾ ਨਾ।
ਹੈਂ?
ਆਪਣੇ ਪਿਓ ਨੂੰ ਘਰ ਦੇ ਵਿੱਚ ਰੱਖੋ ਤਾਂ ਵਿਚਾਰਾ ਬਾਹਰ ਧੱਕੇ ਖਾਂਦਾ ਫਿਰਦਾ ਪੁੱਤ।
ਅੱਛਾ
ਬੱਚੇ ਮੈਂ ਤਾਂ ਕਹਿ ਰਿਹਾ, ਸਾਡੇ ਕੋਲੇ ਆਇਆ ਹੈਗਾ ਵਿਚਾਰਾ, ਆਇਆ ਵਿਚਾਰਾ ਰੋਡ ਧੱਕੇ ਖਾਂਦਾ ਫਿਰਦਾ, ਕਿਰਾਇਆਂ ਤੇ ਧੱਕੇ ਖਾਂਦਾ ਫਿਰਦਾ। ਇੰਨਾ ਤੈਨੂੰ ਪੈਸਾ ਭੇਜਿਆ ਵਿਚਾਰੇ ਨੇ ਤੈਨੂੰ ਕੈਨੇਡਾ ਦੇ ਵਿੱਚੋਂ, ਤੇ ਉਹ ਵਿਚਾਰਾ ਹੁਣ ਤੁਸੀਂ ਉਹਨੂੰ ਵਿਚਾਰੇ ਨੂੰ ਬਾਹਰ ਕੱਢਿਆ ਹੋਇਆ ਧੱਕੇ ਖਾਂਦਾ।
ਅੱਛਾ, ਤੂੰ ਨਾਲ ਸੀਗਾ?
ਹਾਂਜੀ, ਨਾਲ ਤਾਂ ਨਾ ਉਹ ਦੱਸਣ ਡਿਆ, ਤੇਰਾ ਪਿਓ ਹੀ ਦੱਸਦਾ, ਮੈਂ ਤਾਂ ਨਹੀਂ ਦੱਸਦਾ।
ਤੂੰ ਨਾਲ ਸੀ? ਨਹੀਂ ਨਹੀਂ, ਆਹੋ, ਤੈਨੂੰ ਨਾਲ ਸੀਗਾ ਜਦੋਂ ਪੈਸੇ ਆਏ?
ਤੇਰੇ ਪਿਓ ਨੇ ਦੱਸਿਆ, ਮੇਰੇ ਨਾਲ ਹੁੰਦਾ ਤਾਂ ਤੈਨੂੰ ਮੈਂ ਦੱਸਦਾ ਫਿਰ।
ਫਿਰ ਮੈਂ ਕਹਿੰਦਾ ਮੈਂ ਇਹਨੂੰ 5000 ਕਰੋੜ ਰੁਪਇਆ ਭੇਜਿਆ ਬਾਹਰ ਮੇਰਾ।
5 ਕਰੋੜ ਰੁਪਏ ਭੇਜਿਆ ਹੈਗਾ।
ਹਾਂ,
ਚਲੋ ਠੀਕ ਆ ਫਿਰ, 5 ਕਰੋੜ ਭੇਜਿਆ ਤਾਂ ਤੁਸੀਂ।
ਤੇ ਆਹ ਹੁਣ ਤਾਂ ਧੱਕੇ ਖਾਂਦਾ ਫਿਰਦਾ ਨਾ, 5 ਕਰੋੜ ਵਾਲੀ ਤਾਂ ਤੇਰੀ ਮੈਨੂੰ ਲੱਗਦਾ ਔਕਾਤ ਨਹੀਂ ਹੈਗੀ ਕਿ ਜਿਹੜਾ ਬੁੜਾ ਵਿਚਾਰਾ ਧੱਕੇ ਖਾਂਦਾ ਫਿਰਦਾ।
ਤੇਰੀ ਔਕਾਤ ਹੈਗੀ ਆ?
ਮੈਂ ਤਾਂ ਤੈਨੂੰ ਦਿਖਾਊਂਗਾ ਜਲਵਾ।
ਤੇਰੀ ਔਕਾਤ ਹੈਗੀ ਮੇਰੇ ਨਾਲ ਗੱਲ ਕਰਨ ਦੀ?
ਤੂੰ ਕਹਿੰਦਾ 5 ਲੱਖ ਦੀ, ਉਹ ਵਿਚਾਰਾ 5 ਲੱਖ ਦੇ ਦਿੱਤਾ ਹੁੰਦਾ ਧੱਕਾ।
ਤੇਰੀ ਔਕਾਤ ਹੈ?
ਉਹ ਸਰਦਾਰ ਜੀ ਧੱਕੇ ਖਾਂਦਾ ਫਿਰਦਾ।
ਤੇਰੀ ਔਕਾਤ ਹੈ ਮੇਰੇ ਨਾਲ ਗੱਲ ਕਰਨ ਦੀ?
ਖਾਲਸਾ ਜੀ,
ਤੂੰ ਐਵੇਂ ਬਿਨਾਂ ਕਿਸੇ ਗੱਲਬਾਤ ਤੋਂ ਪੰਗੇ ਲੈਣ ਲੱਗਾ ਲੋਕਾਂ ਨਾਲ।
ਕਿਹੜਾ ਪੰਗੇ ਲੈਣ ਲੱਗਿਆ? ਇਹ ਤਾਂ ਸਾਡੇ ਕੋਲੇ ਆਇਆ ਸੀ, ਤੈਨੂੰ ਪੁੱਛਿਆ ਹੈਗਾ। ਸਾਡੇ ਕੋਲੇ ਬਜ਼ੁਰਗ ਆਏ ਆ ਵਿਚਾਰੇ, ਉਹ ਵਿਚਾਰੇ ਰੋਲਦੇ ਫਿਰਦੇ, ਰੋਂਦੇ ਫਿਰਦੇ ਹੈਗੇ ਰੋਡਾਂ ਦੇ ਉੱਤੇ।
ਕੱਟ ਗਿਆ।
ਫੋਨ ਕੱਟ ਗਿਆ ਜੀ। ਸੰਗਤ ਜੀ, ਇਹ ਬੰਦਾ ਫੋਨ ਕੱਟ ਗਿਆ। ਇਹ ਇਦਾਂ ਦੇ ਗੰਦੇ ਲੋਕ ਹੁੰਦੇ ਆ ਨਾ, ਮੈਂ ਕਹਿੰਦਾ ਸਾਰੇ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇਦਾਂ ਦੇ ਗੰਦਿਆਂ ਦੇ ਪਰਚਾ ਪੈਣਾ ਚਾਹੀਦਾ ਹੈਗਾ। ਜੇ ਪਰਚਾ ਨਾ ਪਾਇਆ ਤੁਸੀਂ ਤੇ ਜੇ ਸਾਡੇ ਹੱਥ ਚੜ ਗਿਆ ਤੇ ਫਿਰ ਇਹਦੇ ਤੇ ਅਸੀਂ ਚਾੜਾਂਗੇ ਸੋਧਾ। ਫਿਰ ਸਰਕਾਰ ਨੇ ਕਹਿਣਾ ਹੈਗਾ ਵੀ ਸਾਡੇ ਕਾਨੂੰਨ ਨਿਹੰਗ ਸਿੰਘ ਕਾਨੂੰਨ ਹੱਥ ਦੇ ਵਿੱਚ ਲੈਂਦੇ ਆ। ਸਾਡੀ ਬੇਨਤੀ ਹੱਥ ਜੋੜ ਕੇ ਸਰਕਾਰ ਨੂੰ ਵੀ ਇਹਦੇ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਹ ਫੋਨ ਹੋਰ ਕਿਹਦਾ, ਤੇ ਇਹ ਜਲਦ ਤੋਂ ਜਲਦ ਬੇਨਤੀ ਕੀਤੀ ਹੈ ਵੀ ਇਹ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਕੋਈ ਗੱਲਬਾਤ ਹੋ ਗਈ ਜ਼ਿੰਮੇਦਾਰ।
ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਹਾਂ ਜੀ, ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕਿਹੜੇ ਪਿੰਡ 'ਚ ਰਹਿੰਦੇ ਹੋ ਤੁਸੀਂ?
ਮਲਕਪੁਰ ਚ।
ਤੁਹਾਡੇ ਕਿੰਨੇ ਬੇਟੇ ਨੇ?
ਦੋ।
ਅੱਛਾ, ਕਿਹੜਾ ਬੇਟਾ ਸਾਥ ਦੇ ਰਿਹਾ ਤੇ ਕਿਹੜਾ ਧੱਕਾ ਕਰਦਾ ਵੇ?
ਛੋਟਾ ਮੇਰੇ ਨਾਲ ਸਾਥ ਦੇ ਰਿਹਾ ਹੈ, ਬੜੇ ਨੇ ਸਾਡੇ ਨਾਲ ਦੋਨਾਂ ਨਾਲੇ ਧੱਕਾ ਕਰਿਆ।
ਨਾਮ ਕੀ ਜੀ?
ਉਹਦਾ ਨਾਮ ਸਰਬਜੀਤ ਸਿੰਘ ਮੱਖਣ।
ਤੇ ਉਹਨਾਂ ਦੇ ਨਾਲ ਹੋਰ ਕੌਣ ਧੱਕਾ ਕਰ ਰਿਹਾ ਜੀ?
ਹਾਂਜੀ,
ਉਹਨਾਂ ਦੇ ਨਾਲ ਹੋਰ ਕੌਣ ਕੌਣ ਹੈ?
ਹੋਰ 6 ਮੁੰਡੇ ਨੇ,
ਸਾਥ ਕੌਣ ਦੇ ਰਿਹਾ ਉਹਨਾਂ ਦਾ?
ਅੱਛਾ ਜੀ।
ਇੱਕ ਉਹਦੇ ਘਰ ਵਾਲੀ ਸਭ ਤੋਂ ਜ਼ਿਆਦਾ ਰੌਲਾ ਪਾਉਣ ਤੀ ਉਸ ਮੌਕੇ ਵੀ ਇਹ ਛੱਡਣਾ ਨਹੀਂ ਅੱਜ, ਇਹਨੂੰ ਹੁਣ ਨਹਿਰ 'ਚ ਸਿੱਟ ਕੇ ਆਇਓ ਬਸ।
ਅੱਛਾ, ਤੇ ਉਹਨਾਂ ਦੀ ਪਤਨੀ ਦਾ ਕੀ ਨਾਮ ਹੈ?
ਸਰਬਜੀਤ, ਉਹਦਾ ਨਾਮ ਵੀ ਸਰਬਜੀਤ ਹੈ।
ਸਰ। ਤੇ ਬੇਟੇ?
ਬੇਟੇ ਦਾ ਨਾਮ ਰਮਨਦੀਪ।
ਅੱਛਾ ਜੀ,
ਹਾਂਜੀ।
ਬਾਕੀ ਬੰਦੇ ਦਾ, ਬਾਕੀ ਬੰਦਿਆਂ ਦਾ ਨਾਮ ਕੋਈ ਹੈਗਾ ਜਾਂ
ਹੈਂ, ਬਾਕੀ ਦਾ ਨਹੀਂ ਮੈਂ ਜਾਣਦਾ, ਮੈਨੂੰ ਤਾਂ ਹੁਣ 32 ਸਾਲ ਹੋ ਗਏ ਬਾਹਰ ਗਏ।
ਜਿਹੜਾ ਜਿਹੜਾ ਤੁਹਾਡੇ ਨਾਲ ਆ, ਉਹ ਮੁੰਡੇ ਦਾ ਕੀ ਨਾਮ ਹੈ ਜੀ?
ਹਾਂਜੀ,
ਜਿਹੜਾ ਤੁਹਾਡੇ ਨਾਲ ਰਹਿੰਦਾ ਮੁੰਡਾ, ਉਹਦਾ ਕੀ ਨਾਮ ਹੈ?
ਉਹਦਾ ਸਤਵੰਤ।
ਠੀਕ ਹੈ ਜੀ।
ਆ ਬੋਲ ਯਾਰ।
ਕਿ ਇੱਥੋਂ ਦਾ ਐਡਰੈਸ ਕਿਹਨੇ ਦੱਸਿਆ ਸੀ ਛਾਉਣੀ ਦਾ?
ਹਾਂਜੀ,
ਇੱਥੋਂ ਦਾ ਇਹ ਸਿੰਘਾਂ ਦਾ
ਇੱਥੇ ਕਿੱਦਾਂ ਪਹੁੰਚੇ?
ਤੁਸੀਂ ਇੱਥੇ
ਐਡਰੈਸ?
ਛਾਉਣੀ ਦਾ ਐਡਰੈਸ ਕਿਹਨੇ ਦੱਸਿਆ ਸੀ ਤੁਹਾਨੂੰ?
ਕਿਵੇਂ ਪਹੁੰਚੇ ਜੀ? ਬਾਬਾ ਜੀ ਕੋਲ ਕਿਵੇਂ ਪਹੁੰਚੇ ਹੋ?
ਡਰੈਸ ਜੀ ਐਕਣੇ ਗਾਹਾਂ ਤੇ ਗਾਹਾਂ ਪਤਾ ਲੱਗਿਆ। ਅਸੀਂ ਤਾਂ ਤਾਂ ਉਰੇ ਆਏ, ਅਸੀਂ ਤਾਂ ਬਹੁਤ ਥਾਂ ਜਾਏ, ਸਾਡਾ ਕਿਸੇ ਨੇ ਸੁਣੀ ਨਹੀਂ, ਪੱਤਰਕਾਰ ਨੇ ਨਹੀਂ ਸੁਣੀ, ਕੋਈ ਨਹੀਂ ਸੁਣਿਆ।
ਠੀਕ ਹੈ।
ਅਸੀਂ ਗਾਹਾਂ ਤੇ ਗਾਹਾਂ ਇਹਨਾਂ ਦਾ ਸ਼ੁਭ ਨਾਮ ਪੁੱਛ ਕੇ ਸਾਰਾ ਡਰੈਸ ਲੈ ਕੇ ਤਾਂ ਆਏ ਹਾਂ।
ਠੀਕ ਹੋ ਗਿਆ।
ਹਾਂਜੀ।
ਰੁਕੋ ਜੀ 2 ਮਿੰਟ ਜੀ, ਜਦੋਂ ਤੁਹਾਨੂੰ ਦੱਸਣਗੇ।
ਘੜੀ 88 ਸਾਲ 2 ਘੱਟ 90 ਦੀ।
ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ, 88 ਸਾਲ ਦੀ ਉਮਰ ਤੱਕ ਧੱਕੇ ਖਾ ਰਹੇ ਹੋ ਤੁਸੀਂ?
ਹਾਂਜੀ,
ਵਾਹ ਵਾਹ, ਵਧੀਆ ਸਰ ਜੀ, ਠੀਕ ਹੋ ਸਰ?
88 ਸਾਲ ਦੀ ਉਮਰ ਤੱਕ ਇਨਸਾਨ।
ਧੱਕੇ ਖਾ ਰਹੇ ਹਾਂ ਅਸੀਂ। ਹਾਂ,
ਹਾਂਜੀ ਸਰ, ਵਾਹ ਵਧੀਆ ਸਰ।
ਇਹ 88 ਸਾਲ ਦੀ ਉਮਰ ਦੇ ਵਿੱਚ ਆਹ ਦੇਖ ਲਓ ਸਾਡੇ ਬਜ਼ੁਰਗ ਧੱਕੇ ਖਾਂਦੇ ਪਏ ਆ, ਜਿਹੜੇ ਕੈਨੇਡਾ ਦੇ ਵਿੱਚੋਂ ਆਣ ਕੇ ਸਾਡੇ ਪੰਜਾਬ ਦਾ ਹਾਲ ਦੇਖ ਲਓ ਕੀ ਹਾਲ ਹੈ।
ਹਾਂਜੀ ਸਰ,
ਸੰਗਤ ਜੀ, ਭਗਵੰਤ ਮਾਨ ਜੀ, ਆਹ 87 ਸਾਲ ਦੀ ਉਮਰ ਦੇ ਵਿੱਚ ਇੱਕ ਬਜ਼ੁਰਗ ਰੋਲਦਾ ਪਿਆ।
ਠੀਕ ਹੈ ਸਰ, ਮੈਂ ਪੱਕਾ ਜੀ।
ਸਾਡੀ ਬੇਨਤੀ ਹੈ ਵੀ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਉਹ ਜਿਹੜੇ ਦੁਸ਼ਟ ਆ ਜਿਹੜੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਲਦ ਤੋਂ ਜਲਦ।
ਠੀਕ ਹੈ ਸਰ, ਸਾਰੀਆਂ ਫੋਟੋ ਉੱਥੇ ਪਾਈਆਂ ਸਰ?
ਠੀਕ ਹੈ ਨਾ ਜੀ?
ਠੀਕ ਹੈ ਸਰ, thank
ਤੇ ਇਹਨਾਂ ਦੀ ਜਿਹੜੀ ਗੱਲਬਾਤ ਆ ਜਲਦ ਤੋਂ ਜਲਦ ਸੁਣੀ ਜਾਵੇ। ਬਾਹਰੋਂ ਆਏ ਬੰਦੇ ਆ ਧੱਕੇ ਖਾਂਦੇ ਫਿਰਦੇ ਰੋਡ ਤੇ, ਤੇ ਫਤਿਹਗੜ੍ਹ ਸਾਹਿਬ ਵਾਲਿਆਂ ਨੇ ਵੀ ਇਹਨਾਂ ਦੀ ਗੱਲ ਨਹੀਂ ਸੁਣੀ ਗੀ। ਆ ਪੰਜਾਬ ਲੁਧਿਆਣੇ ਆਣ ਕੇ ਸਾਡੇ ਕੋਲੇ ਆਣ ਕੇ ਬੈਠੇ ਆ ਵਿਚਾਰੇ। ਹੁਣ ਇਹ ਵੀਡੀਓ ਚਲਾਈ ਆ ਤੇ ਅੱਗੇ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਹੈ। ਭਗਵੰਤ ਮਾਨ ਨੂੰ ਬੇਨਤੀ ਹੈ ਵੀ ਉਹ ਬੰਦੇ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਤੇ ਫੌਜਾਂ ਫਿਰ ਸਾਥ ਦੇਣਗੀਆਂ ਪੂਰਾ ਬਾਬਾ ਜੀ?
ਇੱਕ ਮਿੰਟ ਬਾਬਾ ਜੀ,
ਫੌਜਾਂ ਪੂਰਾ ਸਾਥ ਦੇਣਗੀਆਂ,
ਅਸਲ ਇਹਨੇ ਸਾਰਾ ਕੁਛ ਨਹੀਂ ਛੱਡਿਆ ਸਾਡੇ ਕੋਲ, ਸਭ ਕੁਛ ਵੇਚ ਲਿਆ। ਝੂਠ ਬੋਲਦਾ ਪੂਰਾ ਰੱਜ ਕੇ ਜਿੰਨਾ ਬੋਲ ਸਕਦਾ ਬਈ। ਹੁਣ ਅੱਛਾ ਇੱਕ ਗੱਲ ਆ ਵੀ ਹੈ ਵੀ ਕੁਛ ਨਹੀਂ, ਅਸੀਂ ਤਾਂ ਡਰਦੇ ਆਂ ਵੀ ਕਾਹਨੂੰ ਐਵੇਂ ਚਿੱਕੜ 'ਚ ਪੈਣਾ ਹੈ, ਚਿੱਕੜ 'ਚ ਪੈਣਾ ਇਹ। ਜੇ ਅੱਜ ਅਸੀਂ ਇਹਨਾਂ ਕੰਮਾਂ 'ਚ ਪਈਏ ਚਿੱਕੜ 'ਚ ਜਾਣਾ ਹੈ, ਗੱਲ ਤਾਂ ਕੁਛ ਨਹੀਂ ਹੈ। ਵੀ ਹੁਣ ਮਸਲਾ ਇਹ ਆ ਵੀ ਉਹ ਬੰਦੇ ਨੂੰ ਤਾਂ ਇਹ ਆ ਵੀ ਮੇਰੇ ਕੋਲ ਬਹੁਤ ਕੁਛ ਹੈ, ਅੱਗੇ ਸਮਝ। ਹੁਣ ਸਾਡਾ ਜ਼ਮੀਨ ਦਾ ਕਰਿਆ ਵਾ, ਚਲੋ ਮਹਾਰਾਜ ਕਰੂਗਾ ਕੁਛ ਘਰ ਦਾ, ਸਾਨੂੰ ਘਰ ਦਵਾਇਆ ਜਾਵੇ, ਸਾਨੂੰ ਘਰ 'ਚ ਵਾੜਿਆ ਜਾਵੇ, ਉਹਨੂੰ ਕੱਢਿਆ ਜਾਵੇ।
ਇਹਦੀ ਮਦਦ ਕੀਤੀ ਜਾਵੇ, ਸਰਕਾਰ ਵੱਲੋਂ ਇਹਨੂੰ ਮਦਦ ਕੀਤੀ ਜਾਵੇ।
ਮੇਰੀ ਹਾਂ
ਸਰਕਾਰ ਨੂੰ ਸਾਡੀ ਇਹੀ ਬੇਨਤੀ ਆ ਵੀ ਜਿੰਨੇ ਵੀ ਉੱਥੋਂ ਦੇ ਅਫਸਰ ਆ, ਵੀ ਇੱਕ ਬਜ਼ੁਰਗ ਵਿਚਾਰਾ, ਕੀ ਇਹਦਾ ਗੁਨਾਹ ਕੀ ਆ ਵੀ ਇੱਕ ਤੈਨੂੰ $100 ਭੇਜ ਦਿੱਤਾ ਪੰਜਾਬ ਦੇ ਵਿੱਚ, ਤੈਨੂੰ ਪੈਸੇ ਭੇਜਤੇ, ਅੱਜ ਤੂੰ ਤੇਰਾ ਪਿਓ ਰੋਲਦਾ ਪਿਆ। ਮੈਂ ਤੈਨੂੰ ਕਹਿਣਾ ਬਾਈ ਜੀ, ਜਿੱਥੇ ਵੀ ਤੂੰ ਹੈਗਾ ਮੇਰੀ ਵੀਡੀਓ ਤੇ ਤੱਕ ਸੁਣਦੀ ਆ, ਜੇ ਅਸੀਂ ਤੇਰੇ ਕੋਲੇ ਆ ਗਏ ਤੇ ਤੇਰਾ ਉਹ ਹਾਲ ਕਰਾਂਗੇ, ਤੇਰਾ ਯਾਦ ਕਰੇਗਾ। ਤੇ ਸਰਕਾਰ ਨੂੰ ਵੀ ਬੇਨਤੀ ਆ, ਜੇ ਸਰਕਾਰ ਆਪਣੇ ਹੱਥ 'ਚ ਸਾਡੇ ਹੱਥ 'ਚ ਕਾਨੂੰਨ ਨਾ ਲੈਣ ਦੇਵੇ ਤੇ ਸਰਕਾਰ ਉੱਧਰ ਦੀ ਕਹਿੰਦੇ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਦੀ ਸਰਕਾਰ ਨੂੰ ਬੇਨਤੀ ਆ ਵੀ ਇਹ 'ਤੇ ਜਲਦ ਤੋਂ ਜਲਦ ਅਫਸਰਾਂ ਤੇ ਕਾਰਵਾਈ ਕੀਤੀ ਜਾਵੇ, ਉਹ ਬੰਦਿਆਂ ਦੇ ਉੱਤੇ ਜਿਨ੍ਹਾਂ ਨੇ ਇਹਨਾਂ ਨੇ ਧੱਕੇ ਰੋਡ ਤੇ ਉਹਦੇ ਪਰਚਾ ਹੋ ਜਾਵੇ।
ਇੱਕ ਪਰਚਾ ਹੋ ਜਾਵੇ ਉਹਨਾਂ ਤੇ, ਪਰਚਾ ਨਹੀਂ,
ਅੱਛਾ ਬਾਬੇ, ਕਿਹਾ ਜਾਂਦਾ ਸਰਕਾਰਾਂ ਬੜੇ ਦਾਅਵੇ ਕਰਦੀਆਂ ਕਿ NRI ਵਾਸਤੇ ਵਧੀਆ ਕਾਨੂੰਨ ਬਣਾਤੇ, ਵਧੀਆ ਕੋਟਾ ਬਣਾਤੀਆਂ, ਵਧੀਆ।
ਕੋਈ ਕਾਨੂੰਨ ਨਹੀਂ ਹੈ, ਕੋਈ ਕਾਨੂੰਨ ਨਹੀਂ ਹੈ।
ਆਹ ਦੇਖੋ ਜੀ।
ਹੂੰ
ਅਸੀਂ ਤਾਂ ਕਾਨੂੰਨ ਦੇ ਕੁੱਟੇ ਪਏ ਆ ਜਮੇ ਹੀ, ਕੋਈ ਕਾਨੂੰਨ ਨਹੀਂ ਹੈ, ਸਭ ਝੂਠ ਹੈ, ਸਭ ਉੱਥੇ ਅੰਨੀ ਪੀਂਦੀ ਹੈ, ਕੁੱਤੇ ਚੱਟਦੇ ਨੇ।
ਜੀ। ਹੂੰ ਤੇ ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਕਹਿੰਦਾ ਭਗਵੰਤ ਮਾਨ ਨੇ ਸਾਨੂੰ ਸੁਣਿਆ ਹੀ ਨਹੀਂ।
ਹੂੰ ਤੇ ਜਿਹੜੇ ਵੀਡੀਓ ਦੇਖ ਰਹੇ ਭਗਵੰਤ ਮਾਨ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸੁਣਵਾਈ ਹੋਵੇ ਤਾਂ?
ਹਾਂ ਨਹੀਂ, ਉਹਨਾਂ ਨੂੰ ਇਹੀ ਹੈ ਵੀ ਸਾਡੀ ਸੁਣਵਾਈ ਕਰੀ ਜਾਵੇ, ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਇੱਥੇ।
ਹੂੰ ਹੂੰ
ਉੱਥੇ ਬਹੁਤ ਕੈਨੇਡਾ 'ਚ ਗੱਲਾਂ ਹੋ ਰਹੀਆਂ, ਅਸੀਂ ਤਾਂ ਜੀ NRI ਵਾਸਤੇ ਬਹੁਤ ਕੁਛ ਕਰਿਆ ਸੀ, ਆਹ ਕਰਿਆ ਫਲਾਣਾ, ਇੱਕ ਕੱਖ ਨਹੀਂ ਕਰਿਆ ਸਾਡੇ ਵਾਸਤੇ ਇਹਨਾਂ ਨੇ।
ਓਕੇ ਜੀ, ਠੀਕ ਹੈ ਸਰ। ਕਿਹੜੀ ਗੱਲ ਤੁਸੀਂ ਆਏ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਮੈਂ ਕੈਨੇਡਾ ਰਹਿੰਦਾ ਹੈ। ਮੈਂ ਇੱਥੇ ਆਇਆ ਵਾ ਸੀ, ਮੇਰੇ ਪੁੱਤ ਨੂੰ ਸਤਵੰਤ ਸਿੰਘ ਨੂੰ, ਮੈਂ ਗਿਆ ਕੈਨੇਡਾ ਨੂੰ ਦੁਬਾਰੇ ਮੁੜ ਕੇ, ਮੇਰੇ ਪੁੱਤ ਨੂੰ ਇਹਨਾਂ ਨੇ ਤੀਜੀ ਮੰਜ਼ਿਲ ਤੋਂ ਕੁੱਟ ਕੇ ਲਾਹ ਕੇ ਨਹਿਰ 'ਚ ਸਿੱਟਣ ਚੱਲੇ ਸੀ।
ਕਿਹਨਾਂ ਨੇ?
ਇਹ ਇੱਕ ਤਾਂ ਮੇਰਾ ਪੋਤਾ ਤਾ, 6 ਬੰਦੇ ਹੋਰ ਉਹਦੇ ਬੁਲਾਏ ਵੇ ਤੇ ਬਾਹਰਲੇ, ਸਾਡੇ ਘਰੋਂ ਚੱਕ ਕੇ ਮੇਰੇ ਮੁੰਡੇ ਨੂੰ, ਘਰ ਤਾਂ ਸਾਡਾ ਹੀ ਆ ਉਹ, ਘਰੋਂ ਚੱਕ ਕੇ ਸਾਨੂੰ ਉਹ ਮੁੰਡੇ ਨੂੰ ਨਹਿਰ 'ਚ ਲੈ ਗਏ ਤੇ ਵੀ ਨਹਿਰ ਸਿੱਟ ਕੇ ਆਉਣਾ।
ਪੋਤਾ ਜੀ। ਹੂੰ
ਉਹ ਤਾਂ ਇੱਕ ਵਿੱਚੋਂ ਮੁੰਡਾ ਘੁਮਾਰਾਂ ਦਾ ਤਾਂ ਵਿਚਾਰਾ, ਉਹਨੇ ਇਹ ਕਿਹਾ ਵੀ ਆਪਾਂ ਸਾਰੇ ਮਰ ਜਾਂਗੇ, ਆਪਾਂ ਸਾਰੇ ਫਸ ਜਾਂਗੇ, ਆਪਾਂ ਨਾ ਇਹ ਕੰਮ ਕਰੀਏ।
ਹੂੰ
ਫਿਰ ਸਾਹਲ ਹੋਟਲ ਦੇ ਕੋਲ ਉਹਨੂੰ ਲਾ ਗਏ। ਫਿਰ ਉਹ ਦੂਈ ਸਵੇਰ ਆਪਣੇ ਕਿਸੇ ਦੋਸਤ ਨੂੰ ਉਹਦੇ ਫੋਨ ਖੋਹ ਲਏ, ਉਹਦਾ ਪਾਸਪੋਰਟ ਵੀ ਖੋਹ ਲਿਆ। ਫਿਰ ਉਹ ਗਏ ਆਪਣੇ ਆਪਣੇ ਦੋਸਤ ਨੂੰ ਇੱਕ ਭਈਏ ਤੋਂ ਫੋਨ ਲੈ ਕੇ ਫੋਨ ਕਰਿਆ, ਉਹ ਗੱਡੀ ਲੈ ਕੇ ਆਏ, ਉਹ ਰਾਤ ਨੂੰ ਉਹ ਰੱਖਿਆ ਉਹਨਾਂ ਨੇ, ਫਿਰ ਸਵੇਰੇ ਹਸਪਤਾਲ 'ਚ ਦਾਖਲ ਕਰਵਾਇਆ।
ਸਾਈਡ ਤੋਂ ਨੱਪਿਓ ਜੀ। ਹਾਂਜੀ।
ਦਾਖਲ ਕਰਵਾਇਆ। ਵੀ ਇਸ ਚੀਜ਼ ਦੀ ਮੈਨੂੰ ਜਦੋਂ ਕੈਨੇਡਾ ਖਬਰ ਲੱਗੀ, ਮੈਂ ਉੱਥੇ ਵੀ ਦੁਖੀ ਹੋਇਆ। ਜੋ ਵੀ ਹੋਇਆ ਮੇਰੇ ਨਾਲ ਮੈਨੂੰ ਪਤਾ ਵੀ ਜਿਵੇਂ ਮੈਂ ਉੱਥੇ ਟਾਈਮ ਨਿਕਲਿਆ ਮੇਰਾ, ਜਿਹੜੇ ਮੈਂ 10 5-7 ਦਿਨ ਟਿਕਟ ਨਹੀਂ ਲਿੱਤਾ। ਫਿਰ ਉੱਥੇ ਤੇ ਜਦੋਂ ਮੈਂ ਆਇਆ, ਇੱਥੇ ਆਉਣ ਸਾਰ ਕਹਿੰਦਾ ਮੈਂ ਮਾਰ ਦੇਣਾ ਵੀ। ਇੱਕ ਤਾਂ ਮੈਂ ਕੁੱਟ ਕੇ ਚਾਲੂ ਕਰ ਲਿਆ ਮੁੰਡਾ, ਤਾਂ ਹੁਣ ਮੈਂ ਆਪਣੇ ਬਾਪ ਨੂੰ ਵੱਢੂੰਗਾ, ਉਹਨੂੰ ਮੈਂ ਮਾਰੂੰਗਾ।
ਅੱਛਾ ਜੀ।
ਇਹ ਮੇਰੇ ਨਾਲ ਹੋਇਆ।
ਹੂੰ।
ਮੈਂ ਉੱਦਣ ਦਾ ਘਰ ਨਹੀਂ ਗਿਆ, ਘਰ ਮੈਨੂੰ ਕੱਢਤਾ ਘਰ ਦੇ ਵਿੱਚੋਂ। ਮੁੰਡੇ ਨੂੰ ਤਾਂ ਦਿਲ ਖਿੱਚ ਕੇ ਕੱਢਤਾ ਬਾਹਰ ਅਤੇ ਮੈਨੂੰ ਵੀ ਕੱਢਤਾ ਘਰ ਤੋਂ ਬਾਹਰ।
ਅੱਛਾ ਜੀ।
ਅਤੇ ਬਸ ਹੁਣ ਅਸੀਂ ਜਿੰਨੇ ਵੀ NRI ਕੋਲ ਅਸੀਂ ਗਏ ਹੈ, ਆਪਣੇ ਇੱਥੇ ਜਾ ਕੇ ਕੋਰਟ 'ਚ ਅਸੀਂ ਕਰਿਆ ਚੰਡੀਗੜ੍ਹ, ਇੱਥੇ ਸਿਵਲ 'ਚ ਕਰਿਆ, ਕੋਈ ਸਾਡੀ ਸੁਣਵਾਈ ਨਹੀਂ ਹੋਈ, ਥਾਣੇ 'ਚ ਨਹੀਂ ਸੁਣਵਾਈ ਹੋਈ, ਕੁਛ ਨਹੀਂ ਹੋਇਆ।
ਕਾਰਨ ਕੀ ਸਮਝਦੇ ਹੋ, ਸੁਣਵਾਈ ਕਿਉਂ ਨਹੀਂ ਹੋ ਰਹੀ?
ਕਾਰਨ ਇਹੀ ਹੈ ਵੀ ਉਹ ਬੰਦਾ ਸਿਆਸੀ ਹੈ, ਉਹ ਬੰਦਾ ਸਾਡੇ ਪੈਰ ਨਹੀਂ ਲੱਗਣ ਦਿੰਦਾ।
ਸਿਆਸੀ ਕੌਣ, ਪੋਤਰਾ?
ਪੋਤਰਾ ਨਹੀਂ, ਪੁੱਤ ਮੇਰਾ, ਪੋਤਰੇ ਦਾ ਬਾਪ।
ਅੱਛਾ ਜੀ। ਅੱਛਾ ਜੀ।
ਹਾਂ, ਉਹ ਸਿਆਸੀ ਹੈ, ਉਹ ਸਾਡੇ ਪੈਰ ਨਹੀਂ ਲੱਗਣ ਦਿੰਦਾ ਅਤੇ ਸਾਨੂੰ ਮਾਰਨ ਨੂੰ ਫਿਰਦਾ ਹੁਣ।
ਹੂੰ।
ਸਾਡੀ ਸੁਣਵਾਈ ਨਹੀਂ ਕੋਈ ਕਰਦਾ, ਨਾ ਥਾਣੇ ਵਾਲੇ, ਨਾ ਕੋਈ, ਨਾ NRI ਨੇ ਕਰੀ ਹੈ, ਨਾ ਸਾਡੀ ਕਿਸੇ ਨੇ ਸੁਣਵਾਈ।
ਹੂੰ। ਹੂੰ। ਹੁਣ ਮੰਗ ਕੀ ਹੈ ਜੀ ਜੇ ਤੁਸੀਂ?
ਮੰਗ ਸਾਡੀ ਇਹ ਹੈ ਵੀ ਸਾਨੂੰ ਸਾਡੀ ਸੁਣਵਾਈ ਹੋਵੇ, ਸਾਨੂੰ ਸਾਡੀ ਸੁਰੱਖਿਆ ਹੋਵੇ। ਹੁਣ ਅਸੀਂ ਤਾਂ ਲੁੱਕ ਕੇ ਰਹਿ ਰਹੇ ਹਾਂ, ਸਾਡੀ ਸੁਰੱਖਿਆ ਹੋਵੇ।
ਤਾਂ ਲੱਗਦਾ ਜਾਨ ਨੂੰ ਵੀ ਖਤਰਾ ਹੈ ਤੁਹਾਡੀ?
ਹਾਂਜੀ ਹਾਂ, ਬਿਲਕੁਲ, ਸਾਨੂੰ ਤਾਂ 100% ਖਤਰਾ ਹੈ ਇਸ ਘੜੀ।
ਹੂੰ।
ਅਤੇ ਹੁਣ ਸਾਡਾ ਘਰ ਦਵਾਇਆ ਜਾਵੇ।
ਜੀ।
ਹਾਂ, ਘਰ ਦੇ ਤਾਂ ਅਸੀਂ ਹੱਕ ਮੈਂ ਹੱਕ ਮਾਲਕ।
ਤੇ ਤੁਹਾਡੇ ਨਾਲ ਨਾਲ ਕੋਈ ਕਿਹਨੂੰ ਕਿਹਨੂੰ ਖਤਰਾ ਜੀ?
ਹਾਂਜੀ,
ਤੁਹਾਡੇ ਨਾਲ ਨਾਲ ਕਿਹਨੂੰ ਹੋਰ ਕਿਹਨੂੰ ਖਤਰਾ ਹੈ?
ਮੇਰੇ ਮੁੰਡੇ ਨੂੰ।
ਹੂੰ।
ਹਾਂ, ਉਹਨੂੰ ਦੋਏ ਨੇ।
ਤੁਹਾਡੇ ਕਿੰਨੇ ਬੇਟੇ ਟੋਟਲ? ਦੋ ਬੇਟੇ ਨੇ?
ਹਾਂ।
ਇੱਕ ਨਾਲ ਹੈ ਤੇ ਇੱਕ ਜਿਹੜਾ?
ਹਾਂ, ਇੱਕ ਜਿਹੜਾ ਕਰ ਰਿਹਾ।
ਹੂੰ।
ਜਾਣੀ ਮਤਲਬ ਕਹਿਣ ਦਾ ਇਹ ਹੈ ਵੀ ਇਹਨੇ ਬੰਦੇ ਨੇ ਮੇਰੀ ਜ਼ਮੀਨ ਵੇਚ ਲਈ ਯੂਪੀ ਵਾਲੀ, 13 ਕਿੱਲੇ, 13 ਕਿੱਲੇ ਵੇਚ ਕੇ ਫਿਰ ਇੱਥੇ ਦੀ ਆਬਾਦੀ ਵੇਚ ਲਈ ਆ ਤਿੰਨ, ਫਿਰ ਸ਼ਾਮਲਾਟ ਵੇਚ ਲਈ। ਮੈਂ ਇਹਨੂੰ 1.5 ਲੱਖ ਡਾਲਰ ਭੇਜ ਚੁੱਕਿਆ, ਇਹ ਉਹ ਮੇਰਾ ਨਹੀਂ ਮੋੜਦਾ, ਇਹ ਲੋਕਾਂ ਦੇ ਵੀ ਨਹੀਂ ਮੋੜਦਾ ਹੈ। ਕਈ ਦਾ ਕਰੋੜ ਕਰੋੜ ਰੁਪਈਆ ਲਿਆ ਵਾ, ਉਹਨੂੰ ਵੀ ਨਹੀਂ ਮੋੜਦਾ ਇਹ।
ਅੱਛਾ ਜੀ।
ਇਹ ਬੰਦਾ ਇਹੋ ਜਿਹਾ ਹੋ ਗਿਆ।
ਠੀਕ ਹੈ ਜੀ।
ਹਾਂ,
ਓਕੇ।
ਬਾਪੂ ਜੀ, ਹੁਣ ਤੁਹਾਨੂੰ ਖਤਰਾ ਪਿੰਡ ਵਾਲਿਆਂ ਤੋਂ ਵੀ ਹੈ ਕਿ ਇਕੱਲੇ ਮੁੰਡੇ ਕੋਲੋਂ ਵੀ ਹੈ?
ਮੈਨੂੰ ਪਿੰਡ ਵਾਲਿਆਂ ਤੋਂ ਕੋਈ ਖਤਰਾ, ਮੇਰਾ ਕੋਈ ਦੁਸ਼ਮਣ ਨਹੀਂ ਹੈ।
ਤੇ ਪਿੰਡ ਵਾਲਿਆਂ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ, ਕੋਈ ਸਰਪੰਚ ਜਾਂ ਕੋਈ ਐਮਐਲਏ?
ਉਹ ਹੋਰ ਗੱਲ ਆ ਜੀ, ਉਹ ਲਾਲਚੀ ਨੇ, ਉਹਨਾਂ ਨੂੰ ਇਹ ਖਿਲਾਉਂਦਾ ਪਲਾਉਂਦਾ ਹੈ।
ਉਹ ਨਹੀਂ ਇੰਨਾ ਸਾਡਾ ਸਾਥ ਨਹੀਂ ਦੇ ਰਹੇ।
ਹੂੰ।
ਜਦੋਂ ਕਿਤੇ ਇਹਦੀ ਗੱਡੀ ਲੋਟ ਹੋ ਜੂਗੀ, ਫਿਰ ਉਹ ਸਾਡਾ ਸਾਥ ਦੇਣਗੇ।
ਠੀਕ ਹੈ ਜੀ।
ਹਾਂ, ਜਾਣੀ ਮੈਂ।
ਇੱਕ ਬਜ਼ੁਰਗ ਤੁਹਾਡੇ ਕੋਲ ਪਹੁੰਚੇ ਨੇ, ਕੀ ਮਾਮਲਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਦੀ ਰੇਜ ਦੇ ਹੇਠਾਂ ਰਹਿੰਦੇ ਅਸੀਂ ਤੇ ਸੇਵਾ ਕਰਦੇ ਹਾਂ। ਜੋ ਕਿ ਅੱਜ ਪੱਤਰਕਾਰ ਜੀ, ਅੱਜ ਸਾਡੇ ਕੋਲੇ ਬਜ਼ੁਰਗ ਆਏ ਹੈਗੇ ਆ, ਜੋ ਕਿ ਜਿਹੜਾ ਇਹਨਾਂ ਦਾ ਸਕਾ ਪਿਓ ਆ, ਅੱਜ ਕੱਲ੍ਹ ਕਹਿੰਦੇ ਨੇ ਵੀ ਚਿੱਟੇ ਖੂਨ ਹੋ ਗਏ ਭਰਾਵੋ ਚਿੱਟੇ, ਅੱਜ ਉਹ ਚਿੱਟੇ ਖੂਨ ਹੋ ਚੁੱਕੇ ਹੈਗੇ ਅੱਜ ਦੇ ਸਮੇਂ ਦੇ ਵਿੱਚ।
ਜੀ।
ਤੇ ਇਹਨਾਂ ਨੇ ਕੀ ਇਹ ਬਜ਼ੁਰਗ ਜਾਨ ਬਚਾ ਕੇ ਆਪਣਾ ਇਹਨਾਂ ਦਾ ਮੁੰਡਾ ਜਿਹੜਾ ਹੈਗਾ, ਉਹਨਾਂ ਨਾਲ ਇਹਨਾਂ ਦੇ ਪੈਸੇ ਸਾਰਾ ਕੁਝ ਖੋਹ ਲਿਆ, ਜ਼ਮੀਨ ਵੀ ਖੋਹ ਲਈ। ਅੱਜ ਵੀ ਰੋਡਾਂ ਦੇ ਉੱਤੇ ਵਿਚਾਰੇ ਧੱਕੇ ਖਾਣ ਦਾ ਕੰਮ ਆ ਵੀ ਜਿਹੜੇ ਕੈਨੇਡਾ ਦੇ ਵਿੱਚ ਬਾਹਰ ਕੰਮ ਕਰਦੇ। ਸੰਗਤ ਜੀ ਦੇਖੋ, ਕੈਨੇਡਾ ਦੇ ਵਿੱਚ ਡਾਲਰ ਭੇਜਦੇ ਰਹੇ ਮੁੰਡੇ ਨੂੰ, ਅੱਜ ਉਹ ਮੁੰਡੇ ਨੇ ਆਪਣੇ ਪਿਓ ਦੀ ਇੱਜ਼ਤ ਨਹੀਂ ਦੇਖੀ। ਮੇਰਾ ਵੀ ਪਿਓ, ਜਿਹੜੇ ਪਿਓ ਨੇ ਉਹਨੂੰ ਜੰਮਿਆ, ਜਿਹੜੇ ਪਿਓ ਨੇ ਉਹਨੂੰ ਸੰਭਾਲਿਆ, ਜਿਹੜੇ ਪਿਓ ਨੇ ਉਹਨੂੰ ਚੁੱਕਿਆ, ਗੂੰ ਮੂਤਰ ਚੁੱਕਿਆ, ਸਾਰਾ ਕੁਝ ਕੀਤਾ। ਵੀ ਦੇਖੋ ਵੀ ਬੱਚਾ ਇੱਕ ਪਿਓ ਜਿਹੜਾ ਹੁੰਦਾ ਉਹਨੂੰ ਪਾਲਦਾ ਕਾਹਦੇ ਵਾਸਤੇ? ਵੀ ਮੈਨੂੰ ਗਾਂਹ ਜਵਾਨ ਬੁਢਾਪਾ ਆਊਗਾ ਵੀ ਮੈਨੂੰ ਪਾਲੂਗਾ। ਤੇ ਅੱਜ ਉਸ ਪੁੱਤ ਨੇ ਪਿਓ ਨੂੰ ਬਾਹਰ ਕੱਢ ਦਿੱਤਾ ਘਰੋਂ, ਵੀ ਅੱਜ ਉਹ ਪਿਓ ਰੋਡਾਂ ਦੇ ਉੱਤੇ ਧੱਕੇ ਖਾਂਦਾ ਫਿਰਦਾ। ਸੰਗਤ ਜੀ, ਮੈਂ ਇਹੀ ਕਹਿਣਾ ਚਾਹੂੰਗਾ ਸਾਰਿਆਂ ਨੂੰ, ਫੌਜਾਂ ਨੂੰ, ਜਿੰਨੀ ਵੀ ਸੰਗਤ ਹੈਗੀ ਆ, ਵੀ ਅੱਜ ਕੱਲ੍ਹ ਆਪਣੇ ਸਕੇ ਪੁੱਤ ਜਿਹੜੇ ਉਹ ਵੀ ਆਪਣੇ ਨਹੀਂ ਹੁੰਦੇਗੇ। ਵੀ ਉਹ ਵੀ ਦੇਖ ਲਓ, ਅੱਜ ਪੈਸਿਆਂ ਦੇ ਪਿੱਛੇ, ਇੱਕ ਦੌਲਤ ਦੇ ਪਿੱਛੇ ਉਹਨੂੰ ਬਾਹਰ ਘਰੋਂ ਕੱਢਿਆ ਹੋਇਆ। ਸੰਗਤ ਜੀ, ਇਹ ਜਿਹੜੀਆਂ ਚੀਜ਼ਾਂ ਨੇ ਇਹ ਮਾੜਾ ਧਿਆਨ 'ਚ ਰੱਖੋ ਵੀ ਆਪਾਂ ਇਹ ਆਪਣੇ ਬੱਚਿਆਂ ਤੋਂ ਵੀ ਬਚ ਕੇ ਰਹੋ, ਆਪਣੀ ਪੂੰਜੀ ਆਪਣੇ ਕੋਲੇ ਰੱਖਣੀ ਚਾਹੀਦੀ ਆ। ਹੁਣ ਬਜ਼ੁਰਗ ਸਾਰਾ ਸਰੀਰ, ਸਾਰੀ ਉਮਰ ਕੰਮ ਕੀਤਾ ਜਵਾਨੀ ਦੇ ਵਿੱਚ ਇਹਨਾਂ ਨੇ, ਹੁਣ ਜਵਾਨੀ ਵਿੱਚ ਕੰਮ ਕਰਕੇ ਵੀ ਅੱਜ ਦੇਖ ਲਓ ਰੋਡਾਂ ਦੇ ਉੱਤੇ ਧੱਕੇ ਫਰਦ ਖਾਂਦੇ ਪਏ ਆ। ਇੰਨਾ ਪੈਸਾ ਵੀ ਕਮਾਇਆ, ਇੰਨੀ ਜ਼ਮੀਨ ਵੀ ਆ, ਖੇਤ ਵੀ ਆ, ਸਾਰਾ ਮੁੰਡਾ ਹੜੱਪ ਕਰਕੇ ਬਹਿ ਗਿਆ ਹੈਗਾ।
ਅੱਛਾ, ਬਾਬਾ ਜੀ ਤੁਹਾਡੇ ਕੋਲ ਆਏ ਨੇ ਤੇ ਹੁਣ ਕਿਸ ਤਰੀਕੇ ਇਨਸਾਫ ਦੋਗੇ ਤੁਸੀਂ? ਮੌਕੇ ਜਾਓਗੇ ਨਾਲ?
ਅਸੀਂ ਦੇਖੋ ਜੀ, ਅਸੀਂ ਜਾਵਾਂਗੇ ਨਾਲ, ਇਹਨਾਂ ਦੇ ਨਾਲ ਪੂਰਾ ਸਾਥ ਦੇਵਾਂਗੇ। ਤੇ ਜੇ ਉਹ ਜਿਹੜੇ ਅਫਸਰਾਂ ਕੋਲੇ ਗਏ ਆ, ਜਾ ਕੇ ਉਹਨਾਂ ਨੂੰ ਵੀ ਪੁੱਛਾਂਗੇ ਵੀ ਕੀ ਗੱਲ ਆ ਭਾਈ, ਤੁਸੀਂ ਇਹਨਾਂ ਦੀ ਕਿਉਂ ਨਹੀਂ ਸੁਣਦੇ? ਬਜ਼ੁਰਗਾਂ ਦੀ ਸੁਣਨੀ ਚਾਹੀਦੀ ਹੈ ਨਾ।
ਜੀ।
ਉਸ ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਅਸੀਂ ਬੇਨਤੀ ਕਰਕੇ ਵੀ ਤੁਸੀਂ ਸੁਣੋ, ਵੀ ਜੇ ਤੁਹਾਡੇ ਕੋਲੇ ਆਏ ਸੀ ਤਾਂ ਤੁਸੀਂ ਸੁਣਦੇ, ਹੁਣ ਸਾਡੇ ਨਿਹੰਗਾ ਸਿੰਘਾਂ ਕੋਲੇ ਆਏ ਆ, ਅਸੀਂ ਜ਼ਰੂਰ ਜਿੰਨੀ ਵੀ ਹੋਈ ਮਦਦ ਅਸੀਂ ਕਰਾਂਗੇ, ਉੱਥੇ ਜਾਵਾਂਗੇ, ਪੁੱਛਾਂਗੇ, ਦੱਸਾਂਗੇ, ਅਫਸਰਾਂ ਕੋਲੇ ਵੀ ਜਾਵਾਂਗੇ ਵੀ ਕੀ ਗੱਲਬਾਤ ਆ।